ਜਿਹੜੇ ਅਮਰਜੋਤ ਤੇ ਗੁਰਮੇਲ ਕੌਰ ਸਨ, ਜਦੋਂ ਜਿਵੇਂ ਹੀ ਤੁਸੀਂ ਉਹਦਾ ਵਿਆਹ ਕਰਵਾਇਆ, ਕਿੰਨੇ ਕੁ ਚਿਰ ਬਾਅਦ ਬੋਲਣ ਲੱਗੀਆਂ ਹਨ ਆਪਸ 'ਚ?
ਨਹੀਂ ਬੋਲਣ ਲੱਗੀਆਂ।
ਕਿੰਨਾ ਚਿਰ ਨਹੀਂ ਬੋਲੀਆਂ?
ਬੋਲੀਆਂ ਹੀ ਨਹੀਂ ਉਹ।
ਇੱਕ ਇੰਟਰਵਿਊ ਦੇ ਵਿੱਚ ਹੈ ਕਿ ਜਦੋਂ ਅਮਰਜੋਤ ਜਾਂਦੀ ਹੁੰਦੀ ਸੀ, ਗੁਰਮੇਲ ਕੌਰ ਦੇ ਜੇ ਭਾਂਡੇ ਵੀ ਮਾਂਜਣ ਹੁੰਦੇ ਹਨ, ਮਾਂਜ ਕੇ ਜਾਂਦੀ ਹੁੰਦੀ ਸੀ।
ਨਹੀਂ, ਗਲਤ ਗੱਲ ਆ।
ਇਹਦੇ ਨੇੜੇ ਹੀ ਨਹੀਂ ਆਈ ਉਹ?
ਨਹੀਂ। ਅੱਜ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਚਮਕੀਲਾ 1978 ਤੋਂ ਲਾ ਕੇ 84 ਤੇ ਹੀ ਮੇਰੇ ਕੋਲ ਰਿਹਾ। ਮੈਂ ਇੱਕ ਰਾਤ ਆਇਆ ਉੱਥੇ ਵੀ ਪੈਗ ਲਾ ਕੇ ਇਹਦੇ ਘਰੋਂ ਫਿਰ ਵਾਪਸ ਚਲੇ ਗਿਆ। ਮੈਂ ਇੱਕ ਰਾਤ ਨਹੀਂ ਰਿਹਾ। ਉਹ 78 ਤੋਂ ਲਾ ਕੇ 84 ਤੇ ਮੇਰੇ ਕੋਲ ਰਿਹਾ, ਮੇਰੇ ਨਾਲ ਸੌਂਦਾ ਰਿਹਾ, ਮੇਰੇ ਨਾਲ ਪੈਂਦਾ ਰਿਹਾ। ਜਿੱਥੇ ਮੈਂ ਪਿਸ਼ਾਬ ਕਰਦਾ ਸੀ ਉੱਥੇ ਕਰਦਾ ਸੀ।
ਤੇ 84 ਤੋਂ 88 ਤੱਕ ਫਿਰ ਕਿੱਥੇ ਰਿਹਾ ਉਹ?
88 ਤੋਂ 84 'ਚ ਵਿਆਹ ਹੋ ਗਿਆ। 84 'ਚ ਮੇਰਾ ਵਿਆਹ ਹੋਇਆ। ਮੈਂ ਚਮਕੀਲੇ ਤੋਂ 3 ਮਹੀਨੇ ਬਾਅਦ ਵਿਆਹ ਕਰਵਾਇਆ ਆਪਣਾ। ਚਮਕੀਲਾ ਮੇਰੇ ਬਰਾਤੇ ਗਿਆ, ਅਮਰਜੋਤ ਮੇਰੇ ਬਰਾਤੇ ਗਈ, ਉਹਦਾ ਭਰਾ ਮੇਰੇ ਬਰਾਤੇ ਗਿਆ। ਗੱਡੀ ਦੇ ਵਿੱਚ, ਚਮਕੀਲੇ ਦੀ ਗੱਡੀ 'ਚ ਮੇਰੀ ਡੋਲੀ ਆਈ ਆ।
ਇਹਨਾਂ ਚੋਂ ਨਹੀਂ ਕੋਈ ਗਿਆ ਗੁਰਮੇਲ ਕੌਰ ਨਾਲ?
ਨਹੀਂ, ਇਹਨਾਂ 'ਚੋਂ ਕੋਈ ਨਹੀਂ ਗਿਆ। ਕਿਉਂ? ਜਿਹੜਾ ਮੈਂ ਚਮਕੀਲੇ ਦਾ ਜਦੋਂ ਵਿਆਹ ਕਰਾਇਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਆ। ਇੱਕ ਲੱਕੜ ਦਾ ਬੁੱਤ ਘੜ ਕੇ ਜਨਾਨੀ ਦਾ, ਉਹਦੇ ਕੋਲ ਤੁਸੀਂ ਖੜ੍ਹ ਜਾਓ ਜਾਂ ਉਹਨਾਂ ਕੋਈ ਮਾੜੀ ਹਰਕਤ ਕਰੋ, ਤੁਹਾਡੇ ਘਰ ਵਾਲੀ ਉਦੋਂ ਛਿੱਤਰ ਲਾ ਲਊਗੀ, ਮਾਮਾ ਇੱਧਰ ਜਾ ਤਾਂ ਇੱਧਰ ਨਕਲੀ ਧੱਕੇ ਖਾਣ ਡਿਆ ਆ। ਕਦੀ ਸੌਂਕਣ ਬਰਦਾਸ਼ਤ ਕਰਦੀ ਦੇਖੀ ਆ? ਨਹੀਂ ਦੇਖੀ। ਤੁਸੀਂ ਦੇਖੀ ਆ?
ਅੱਜ ਜਦੋਂ ਅਸੀਂ ਇੱਥੇ ਬੁੱਤ ਜਿਹੜਾ ਉਹਨਾਂ ਦਾ ਲੱਗਿਆ ਹੋਇਆ ਚਮਕੀਲਾ ਜੀ ਦਾ, ਉਹਨਾਂ ਦੀ ਮੂਰਤੀ ਇੱਥੇ ਲੱਗੀ ਹੋਈ ਹੈ ਸਮਾਧ ਤੇ, ਗੁਰਮੇਲ ਕੌਰ ਹੋਰੀਂ ਉਹਨਾਂ ਦੇ ਉੱਪਰ ਫੁੱਲ ਮਾਲਾਵਾਂ ਜਾਂ ਉਹਨਾਂ ਦਾ ਸਤਿਕਾਰ ਕਰਕੇ ਜਾਂਦੇ ਨੇ, ਤੇ ਸੌਕਣ ਹੀ ਹੈ ਜਿਹੜੀ, ਜੇ ਇਹੋ ਜਿਹੀ ਗੱਲ ਹੁੰਦੀ ਤਾਂ ਉਹ ਨਹੀਂ ਕਰਦੇ।
ਦੇਖੋ, ਇਹ ਤਾਂ ਹੁਣ ਉਹਨਾਂ ਦੀ ਇੱਛਾ ਜੀ। ਕਈ ਵਾਰੀ ਤਾਂ ਬੰਦੇ ਮਾੜਾ ਚੰਗਾ ਪਹਿਲਾਂ ਬੋਲਦੇ ਹੀ ਰਹੇ ਆ, ਤੇ ਹੁਣ ਜਦੋਂ ਪਤਾ ਲੱਗਾ ਲੋਕਾਂ ਦੇ ਕਹਿਣ ਤੇ, ਤੇ ਹੁਣ ਸਤਿਕਾਰ ਕਰਨ ਲੱਗ ਪਏ, ਵਧੀਆ ਗੱਲ ਆ।
ਜੈਮਨ ਚਮਕੀਲਾ, ਉਹਨਾਂ ਨਾਲ ਬਾਰੇ ਤੁਸੀਂ ਕੀ ਜਾਣਦੇ ਹੋ, ਉਹਨਾਂ ਦੇ ਪੁੱਤਰ ਬਾਰੇ?
ਜੈਮਲ ਚਮਕੀਲੇ ਨੂੰ ਮੈਂ ਜਿੱਦਾਂ ਇਹਦੇ ਪਿਓ ਨੂੰ ਰਸਤੇ ਪਾਇਆ ਸੀ, ਉਸੇ ਤਰ੍ਹਾਂ ਮੈਂ ਪਾਣਾ ਚਾਹੁੰਦਾ ਸੀਗਾ। ਮੇਰੇ ਕੋਲ ਆਇਆ। ਸੁਰਿੰਦਰ ਸ਼ਰਮਾ ਜੀ ਪਬਲਿਕ ਰਿਲੇਸ਼ਨ ਮਹਿਕਮੇ ਦੇ ਵਿੱਚ ਨੌਕਰੀ ਕਰਦੇ ਸੀ। ਬਹੁਤ ਅੱਛੇ ਸੁਭਾਅ ਦੇ ਇਨਸਾਨ ਸੀਗੇ, ਬਹੁਤ ਕਲਾਸੀਕਲ ਦੇ ਮਾਹਰ ਸੀ। ਇਹ ਮੁੰਡੇ ਨੂੰ ਮੈਂ ਉੱਥੇ ਛੱਡਿਆ ਉਹਦੇ ਕੋਲ। ਮੈਂ ਕਿਹਾ, ਮਾਸਟਰ ਜੀ, ਸਾਡੀ ਲੋਕ ਗਾਇਕੀ ਦੇ ਵਿੱਚ ਪੰਜ ਮੇਨ ਰਾਗ ਕੰਮ ਕਰਦੇ ਨੇ, ਵੀ ਇਹਨੂੰ ਪੰਜਾਂ ਰਾਗਾਂ ਦੀ ਵਾਕਫੀਅਤ ਕਰਾ ਦਿਓ। ਉਹ ਕਹਿੰਦੇ, ਠੀਕ ਆ ਜੀ। ਮੈਂ ਕਿਹਾ, ਜੀ ਪੇਮੈਂਟ ਦੱਸੋ, ਕੀ ਫੀਸ ਲੈਂਦੇ ਆ? ਕਹਿੰਦੇ ਜੀ, 1500 ਰੁਪਈਆ। ਮੈਂ ਆਪਣੇ ਕੋਲੋਂ 1500 ਰੁਪਈਆ ਕੱਢ ਕੇ ਦਿੱਤਾ। ਮੈਂ ਕਿਹਾ, ਆਹ ਲਓ 1500 ਰੁਪਈਆ। ਤੇ ਮੈਂ ਕਿਹਾ, ਹੁਣ ਅਗਲੇ ਮਹੀਨੇ 1500 ਤੂੰ ਦੇਣਾ ਹੈ ਬਈ ਮੁੰਡੇ ਨੂੰ। ਕਿਹਾ ਵੀ ਇਹ ਕੁਛ ਸਿੱਖ, 6 ਮਹੀਨੇ ਲਾ ਲਾ, ਉਸ ਤੋਂ ਬਾਅਦ ਰਿਕਾਰਡਿੰਗ ਤੇਰੀ ਮੈਂ ਕਰਾਊਂਗਾ। ਉਹਨੂੰ ਕਿਸੇ ਨੇ ਉਂਗਲ ਲਾਤੀ ਵੀ ਇਹ ਤਾਂ ਤੈਨੂੰ ਲੁੱਟ ਕੇ ਖਾ ਜੂ, ਇਹ ਤਾਂ ਤੈਨੂੰ ਫਲਾਨਾ ਕਰ ਜੂ, ਇਹ ਤਾਂ ਤੈਨੂੰ ਢਿਮਕੜਾ ਕਰ ਜੂ। ਉੱਥੇ ਉਹਨੇ 8 ਦਿਨ ਲਾਏ। ਮੈਂ ਮੁੜ ਕੇ ਪੁੱਛਿਆ, ਉਹ ਕਹਿੰਦਾ ਉਹ ਤਾਂ ਮੁੜ ਕੇ ਆਇਆ ਹੀ ਨਹੀਂ। ਫਿਰ ਉਸ ਤੋਂ ਬਾਵਜੂਦ ਮੇਰਾ ਇੱਕ ਪੱਤਰਕਾਰ ਦੋਸਤ ਆ ਪਰਮਜੀਤ ਪੱਪੂ ਧਨੌਲੇ ਤੋਂ, ਉਹ ਗੱਡੀ ਲੈ ਕੇ ਆਇਆ, ਕੈਮਰਾ ਨਾਲ ਲੈ ਕੇ ਆਇਆ। ਉਹ ਸੀਗਾ ਪੰਜਾਬੀ ਟ੍ਰਿਬਿਊਨ ਦਾ ਰੀਡਰ। ਉਹ ਕਹਿੰਦਾ, ਚੱਲ ਵੀ ਇਹਦੀ ਇੰਟਰਵਿਊ ਲੈ ਕੇ ਮੇਨ ਵਰਕੇ ਤੇ ਛਾਪ ਦੇ ਵਿੱਚ, ਚਮਕੀਲੇ ਦਾ ਮੁੰਡਾ ਆ। ਅਸੀਂ ਐਸ ਫਾਟਕ ਤੇ ਆਏ ਆ। ਇਸ ਫਾਟਕ ਤੇ ਆਣ ਕੇ ਮੈਂ ਕਿਹਾ ਪਹਿਲਾਂ ਉਹਨੂੰ ਫੋਨ ਕਰ। ਉਹਨੂੰ ਫੋਨ ਕੀਤਾ, ਹਾਂ ਵੀ ਜੀਪੂ ਕਿੱਥੇ ਆ? ਕਹਿੰਦਾ ਜੀ ਤੁਸੀਂ ਕੌਣ? ਮੈਂ ਕਿਹਾ ਮੈਂ ਤੇਰਾ ਤਾਇਆ ਬੋਲਦਾ, ਕੇਸਰ ਸਿੰਘ ਟਿੱਕੀ। ਹਾਂਜੀ ਤਾਇਆ ਜੀ ਦੱਸੋ। ਮੈਂ ਕਿਹਾ ਧਨੌਲੇ ਤੋਂ ਪਰਮਜੀਤ ਪੱਪੂ ਨੇ ਤੁਹਾਡੀ ਇੰਟਰਵਿਊ ਕਰਨੀ ਆ ਵੀ ਮੇਨ ਅਖਬਾਰ ਤੇ ਲਾਉਣੇ ਆ ਪੰਜਾਬੀ ਟ੍ਰਿਬਿਊਨ ਤੇ, ਤੂੰ ਕਿੱਥੇ ਆ? ਕਹਿੰਦਾ ਜੀ ਮੈਂ ਤਾਂ ਇਸ ਵੇਲੇ ਥੀਏਟਰ ਦੇ ਵਿੱਚ ਫਿਲਮ ਦੇਖਦਾ ਪਿਆ, ਤੁਸੀਂ ਕੱਲ੍ਹ ਨੂੰ ਆ ਜਿਓ। ਵੀ ਦੱਸ ਉਹ ਧਨੌਲੇ ਤੋਂ ਆਊਗਾ ਚੱਲ ਕੇ ਕੱਲ੍ਹ ਨੂੰ? ਉਸ ਤੋਂ ਬਾਅਦ ਆਪਾਂ ਉਹਦਾ ਖਹਿੜਾ ਛੱਡ ਦਿੱਤਾ, ਉਹ ਆਪਾਂ ਨੂੰ ਨਹੀਂ ਮਿਲਿਆ। ਮਿਲਿਆ, ਮੈਂ ਕਰਨੈਲ ਗਿੱਲ ਦੇ ਭੋਗ ਤੇ ਗਿਆ ਸੀਗਾ, ਉੱਥੇ ਮੈਨੂੰ ਮਿਲਿਆ। ਕਹਿੰਦਾ ਤਾਇਆ ਜੀ ਕੀ ਹਾਲ ਆ? ਮੈਂ ਕਿਹਾ ਮੇਰਾ ਠੀਕ ਆ, ਤੂੰ ਆਪਣਾ ਖਿਆਲ ਰੱਖ ਵੀ ਬੜਾ ਮੋਟਾ ਹੋਈ ਜਾਂਦਾ, ਇਹਨੂੰ ਥੋੜ੍ਹਾ ਜਿਹਾ ਸਿਹਤ ਘਟਾ ਥੋੜ੍ਹੀ ਜਿਹੀ। ਬਸ ਮੇਰੇ ਵੱਟ ਜਿਹਾ ਪਾ ਕੇ ਤੁਰ ਗਿਆ। ਮੈਂ ਕਿਹਾ ਜਾ ਭਾਈ।
ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ, ਮੀਡੀਆ ਦੀ ਤਾਕਤ ਕੀ ਹੈ, ਉਹਨਾਂ ਨੂੰ ਅਹਿਸਾਸ ਨਹੀਂ?
ਨਾ ਜੀ, ਜੇ ਮੀਡੀਆ ਦੀ ਉਹਨੂੰ ਤਾਕਤ ਦਾ ਪਤਾ ਹੁੰਦਾ, ਫਿਰ ਉਹ ਭੱਜ ਕੇ ਆਉਂਦਾ ਸਾਡੇ ਕੋਲ। ਉਸ ਬੰਦੇ ਨੇ ਮੇਰੀਆਂ ਘੱਟੋ ਘੱਟ ਨਹੀਂ ਛੇ ਅਖਬਾਰਾਂ ਦੇ ਵਿੱਚ ਇੰਟਰਵਿਊ ਛਾਪੀਆਂ ਆ, ਪੰਜਾਬੀ ਟ੍ਰਿਬਿਊਨ ਦੇ ਵਿੱਚ। ਮੇਰੇ ਕੋਲ ਪ੍ਰੂਫ ਪਏ ਨੇ, ਲੇਕਿਨ ਉਹ
ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਅੱਜ ਦੁਨੀਆ ਜਿਹੜੀ ਹੈ, ਅੱਜ ਇੰਨੇ ਲੋਕ ਖੜ੍ਹੇ ਨੇ, ਤੁਸੀਂ ਕਿਤੇ ਵੀ ਤੁਰ ਜਾਓ, ਅਚਾਨਕ ਜਿਹੜੇ ਜਿੱਥੇ ਤੁਹਾਡੇ ਬਾਰੇ ਨਹੀਂ ਜਾਣਦੇ, ਅਚਾਨਕ ਜੇ ਕਹਿ ਦਿੱਤਾ ਜਾਵੇ ਕਿ ਚਮਕੀਲੇ ਨਾਲ ਕੰਮ ਕਰਨ ਵਾਲਾ ਬੰਦਾ ਜਿਹੜਾ ਇੱਥੇ ਖੜ੍ਹਾ ਹੈ, ਤੇ ਉਹ ਆਪਣੇ ਆਪ ਹੀ ਉੱਥੇ ਰੌਣਕਾਂ ਲੱਗ ਜਾਂਦੀਆਂ ਨੇ, ਪਤਾ ਲੱਗ ਜਾਂਦਾ ਹੈ।
ਮੈਨੂੰ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ ਜਿਹੜੇ ਨਵੇਂ ਗਾਇਕ ਆ, ਉਹ ਕਹਿੰਦੇ ਸਾਡੇ ਕੋਲ ਆ ਜਾ, ਇੱਥੇ ਰਹਿ ਸਾਡੇ ਕੋਲ, ਤੇਰੀ ਸੇਵਾ ਵੀ ਕਰਾਂਗੇ। ਸਿਰਫ ਕੀ ਕਰਨਾ, ਸਾਡੀ ਰਿਹਰਸਲ ਕਰਾ ਦੇ ਤੇ ਸਾਨੂੰ ਰਾਏ ਦੇ ਦੇ ਵੀ ਕਿੱਦਾਂ ਦਾ ਮੈਟਰ ਗਾਉਣਾ, ਕਿੱਦਾਂ ਦਾ ਨਹੀਂ। ਪਰ ਮੇਰੀ ਮਜਬੂਰੀ ਆ, ਮੈਂ ਲੁਧਿਆਣਾ ਛੱਡ ਨਹੀਂ ਸਕਦਾ। ਮੈਂ ਇੱਕ ਚਮਕੀਲੇ ਵਾਂਗਰ, ਜੋ ਥਿਊਰੀ ਮੇਰੀ ਚਮਕੀਲੇ ਬਾਰੇ ਸੀ, ਉਹੀ ਥਿਊਰੀ ਮੈਂ, ਮੁੰਡਾ ਆ ਇੱਥੇ ਮਹਿਕਮੇ ਦੇ ਵਿੱਚ, ਨਹਿਰੀ ਮਹਿਕਮੇ 'ਚ ਅਫਸਰ ਲੱਗਾ, 60,000 ਰੁਪਈਆ ਤਨਖਾਹ ਉਹਦੀ, ਰਾਣਾ ਚੰਡੀਗੜ੍ਹੀਆ। ਉਹ ਮੈਨੂੰ ਪਿਓਆਂ ਤਰ੍ਹਾਂ ਮੰਨਦਾ। ਅਗਰ ਜਿੱਦਣ ਮੈਂ ਉਹਦੀ ਸਟੇਜ ਤੇ ਅਨਾਉਂਸ ਕਰਦਾ ਹੁੰਦਾ ਸੀ ਨਾ ਬਈ ਰਾਣਾ ਚੰਡੀਗੜ੍ਹੀਆ, ਚਮਕੀਲੇ ਦਾ ਨਾਂ ਲੈ ਕੇ ਅਨਾਉਂਸ ਕਰਦਾ ਸੀਗਾ, ਤੇ ਉਹਦੇ ਵਿੱਚ ਚਮਕੀਲਾ ਪ੍ਰਵੇਸ਼ ਹੋ ਜਾਂਦਾ ਸੀ ਸਟੇਜ ਤੇ। ਸੇਮ ਚਮਕੀਲਾ, ਲੋਕੀ ਕਹਿੰਦੇ ਚਮਕੀਲੇ ਵਰਗਾ ਕੰਮ ਕਰ ਗਿਆ ਮੁੰਡਾ। ਲੇਕਿਨ ਉਹਦੇ ਨਾਲ ਜਿਹੜੀ ਕੁੜੀ ਗਾਉਂਦੀ ਸੀ, ਉਹਦਾ ਵਿਚਾਰੀ ਦਾ ਵਿਆਹ ਹੋ ਗਿਆ, ਤਾਂ ਹੁਣ